ਸਾਹਿਬ, ਤੁਹਾਡੀ ਕਿਰਪਾ ਨਾਲ ਮੈਂ ਮੁਹੱਲੇ ਦੀ ਸੇਵਾ ਕਰਦਾ ਆ ਰਿਹਾ ਹਾਂ। ਜੋ ਕੰਮ ਤੁਹਾਨੂੰ ਕਿਹਾ ਤੁਸੀਂ ਕੀਤਾ, ਲੇਕਿਨ ਇੱਥੇ ਇੱਕ ਬਹੁਤ ਵੱਡੀ ਸਮੱਸਿਆ ਪਾਣੀ ਦੀ ਹੈਗੀ ਜੀ। ਰੇਨ ਵਾਟਰ ਜਿਹੜਾ ਹੈਗਾ, ਉਹਦੀ ਬੜੀ ਵੱਡੀ ਪ੍ਰੋਬਲਮ ਹੈ। ਲੇਕਿਨ ਤੁਸੀਂ ਪਿਛਲੇ ਵਾਰੀ ਚਾਲੀ ਪਰਸੈਂਟ ਦੇ ਕਰੀਬ ਸਾਡਾ ਉਹ ਪਾਣੀ ਘਟਾਤਾ ਜਿਹੜਾ ਤੁਸੀਂ ਹੰਪ ਬਣਾਏ ਹੈ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਮੇਰੇ ਮੁਹੱਲੇ ਨਿਵਾਸੀ ਬੜੇ ਖੁਸ਼ ਹੈ, ਉਹ ਕਹਿੰਦੇ ਪਾਣੀ ਖਤਮ ਕਰਾ ਦਿਓ ਬਸ, ਫਿਰ ਕੋਈ ਗੱਲ ਹੀ ਨਹੀਂ। ਤੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹ ਪਾਣੀ ਦੀ ਜਿਹੜੀ ਸਮੱਸਿਆ ਹੈ ਉਹਨੂੰ ਤੁਸੀਂ ਹੱਲ ਕਰ ਦਿਓ। ਵੈਸੇ ਟੋਭਾ ਬੜਾ ਡੂੰਘਾ ਕਰਤਾ, ਮੰਤਰੀ ਬੜੇ ਚਿੰਤਤ ਆ ਮੁਹੱਲੇ ਵਾਸਤੇ, ਐਸੀ ਕੋਈ ਗੱਲ ਨਹੀਂ। ਜਿਹੜੀ ਤੁਸੀਂ ਡਿਸਪੈਂਸਰੀ ਦੀ ਗੱਲ ਕੀਤੀ ਹੈ, ਉਹ ਆਪਾਂ ਬੇਨਤੀ ਕਰਦੇ ਹਾਂ ਵੀ ਉਹ ਸੱਤ ਨੰਬਰ ਜਿਹੜੀ ਗਲੀ ਹੈ, ਬਸੰਤ ਵਿਹਾਰ ਦੇ ਨਾਲ ਆਰਓ ਲੱਗਿਆ, ਉੱਥੇ ਜਗ੍ਹਾ ਖਾਲੀ ਪਈ ਹੈ, ਕਾਰਪੋਰੇਸ਼ਨ ਨੂੰ ਕਹਿ ਕੇ ਉੱਥੇ ਡਿਸਪੈਂਸਰੀ ਬਣਾ ਦਿਓ ਜੀ। ਇੱਥੇ ਮੱਧ ਵਰਗ ਦੇ ਲੋਕ ਹੈਗੇ ਆ ਜੀ, ਉਹ ਵੀ। ਹਾਂਜੀ, ਆਜੋ।
ਪਾਣੀ ਦੀ ਟੈਂਕੀ ਦੇ ਕਮਿਊਨਿਟੀ ਹਾਲ।
ਇਹ ਇੱਕ ਜੀ ਮੁਹੱਲਾ ਨਿਵਾਸੀ ਤੁਹਾਨੂੰ ਦੇਣਾ ਚਾਹੁੰਦੇ ਜੀ ਮੈਮੋਰੈਂਡਮ।
ਹਾਂ ਹਾਂ, ਬਿਨਾਂ ਬਾਗਲ ਤੋਂ ਹੈ।
ਚਲੋ ਚਲੋ।
ਸਰ, ਸਾਡੇ ਏਰੀਏ 'ਚ ਕੋਈ ਵੀ ਜਿਹੜਾ ਅਸੀਂ ਜਨਰਲ ਕੋਈ ਫੰਕਸ਼ਨ ਕਰਨਾ ਹੋਵੇ ਦੁੱਖ ਸੁੱਖ ਦਾ, ਤੇ ਸਾਨੂੰ ਗੀਤਾ ਭਵਨ ਤੋਂ ਨੇੜੇ ਕੋਈ ਨਹੀਂ ਹੈ ਕਮਿਊਨਿਟੀ ਹਾਲ। ਜਾਂ ਤਾਂ ਸਾਰਾ ਜਿਹੜਾ ਆਰਓ ਵਾਲਾ ਪਾਰਕ ਹੀ ਹੈ ਜੀ, ਉਹਦੇ ਵਿੱਚ ਵੀ ਬਣ ਸਕਦਾ ਜੀ, ਤੇ ਜਾਂ ਟੋਭੇ ਵਾਲੀ ਜਗ੍ਹਾ 'ਤੇ ਕੁਛ ਹਿੱਸੇ 'ਚ ਬਣ ਸਕਦਾ ਜੀ। ਇੱਕ ਸਰ ਸਾਨੂੰ ਨਾ ਇੱਕ ਸਰ ਸਾਨੂੰ ਪਾਣੀ ਦੀ ਟੈਂਕੀ, ਕਿਉਂਕਿ ਪਾਣੀ ਦੀ ਸਪਲਾਈ ਦੀ ਬੜੀ ਸਮੱਸਿਆ ਸਾਨੂੰ, ਪਾਣੀ ਬਹੁਤ ਘੱਟ ਆਉਂਦਾ। ਜੇ ਇੱਥੇ ਪਾਣੀ ਦੀ ਟੈਂਕੀ ਬਣ ਜਾਏ ਪੂਰੇ ਸਾਡੇ ਵਾਰਡ।
ਨਾ ਹੁਣ ਤਾਂ ਲੋਕ ਤੁਹਾਡੇ ਉਹ ਤੁਸੀਂ ਨਾ
ਡਾਕਟਰ ਸਾਹਿਬ, ਤੁਸੀਂ ਬੈਠੋ ਉੱਪਰ। ਹਾਂ ਹਾਂ।
ਖਜ਼ਾਨੇ 'ਚ ਚੱਲ ਰਹੀ ਹੋਈ ਤੁਹਾਡੀ। ਅੱਛਾ, ਅੱਗੇ ਨਹੀਂ ਜੀ, ਕੋਈ ਥਾਂ ਵੀ ਸਮੇਂ ਦੀ ਬੜੀ ਘਾਟ ਹੈ, ਮੰਤਰੀ ਨੇ ਅੱਗੇ ਜਾਣਾ ਹੈ। ਮੈਂ ਤੁਹਾਨੂੰ ਮੰਤਰੀ ਸਾਹਿਬ ਇੱਕ ਵਿਸ਼ਵਾਸ ਦਿਵਾਉਣਾ ਹੈ ਕਿ ਤੁਸੀਂ ਵੈਸੇ ਤਾਂ ਮੈਨੂੰ ਬਹੁਤ ਪਿਆਰ ਕਰਦੇ ਹੋ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਯਕੀਨ ਕੀਤਾ ਮੇਰੇ ਪਰਿਵਾਰ ਤੇ, ਮੈਂ ਮੁਹੱਲੇ ਵਾਲਿਆਂ ਦੀ ਕਿਰਪਾ ਨਾਲ, ਅਸ਼ੀਰਵਾਦ ਨਾਲ ਇਹ ਸੀਟ ਜਿੱਤ ਕੇ ਤੁਹਾਡੀ ਝੋਲੀ ਦੇ ਵਿੱਚ ਪਾਉਂਗਾ, ਤੇ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਨਾਲ ਹੈ। ਇਹਨਾਂ ਮੈਂ ਵਿਸ਼ਵਾਸ ਦਿਵਾਉਣਾ, ਤੁਹਾਡਾ ਟਾਈਮ ਨਹੀਂ ਖਰਾਬ ਕਰਦਾ। ਮੈਂ ਬੇਨਤੀ ਕਰਦਾ ਤੁਸੀਂ ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਕਰੋ।
Hello hello hello.
ਮੇਰੇ ਬੜੇ ਹੀ ਇੱਜ਼ਤ ਮਾਪ, ਕੁਰਸੀ ਕੁਰਸੀ ਲੈ ਲਓ, ਕੁਰਸੀ ਲੈ ਲਓ। ਮੇਰੇ ਬੜੇ ਹੀ ਇੱਜ਼ਤ ਮਾਪ ਮਹੱਲੇ ਦੇ ਬਜ਼ੁਰਗੋਂ ਤੇ ਨੌਜਵਾਨ ਦੋਸਤੋ, ਭੈਣਾਂ ਵੀ ਬੈਠੀਆਂ, ਬਜ਼ੁਰਗ ਮਾਵਾਂ ਵੀ ਬੈਠੀਆਂ, ਕਾਂਗਰਸ ਪਾਰਟੀ ਦੇ ਸਾਰੇ ਜ਼ਿੰਮੇਵਾਰਾਂ ਤੇ ਅਹੁਦੇਦਾਰਾਂ, ਸਰਦਾਰ ਜਗਰੂਪ ਸਿੰਘ ਗਿੱਲ ਸਾਹਿਬ ਸਾਰਿਆਂ ਤੋਂ ਸੀਨੀਅਰ ਹੈ ਕਾਂਗਰਸ ਪਾਰਟੀ ਦੇ, ਉਹ ਵੀ ਸਾਡੇ ਨਾਲ ਬੈਠੇ ਹੈ, ਔਰ ਪਵਨ ਜੀ ਤੇ ਭੈਣ ਪ੍ਰਵੀਨ ਉਹ ਵੀ ਸਾਡੇ ਨਾਲ ਖੜੇ ਹੈ।
ਠੀਕ ਹੈ, ਠੀਕ ਹੈ ਸਰ, ਬਹੁਤ ਵਧੀਆ, ਤੁਸੀਂ ਸੁਣਾਓ?
ਔਰ ਮੈਂ ਅੱਜ ਸਭ ਤੋਂ ਪਹਿਲਾਂ ਤਾਂ ਸਾਰੇ ਮਹੱਲੇ ਦੇ ਲੋਕਾਂ ਦਾ ਇਸ ਗੱਲ ਦਾ ਧੰਨਵਾਦ ਕਰਦਾ ਹਾਂ। ਅੱਜ ਇਤਵਾਰ ਦਾ ਦਿਨ ਹੈ, ਅੱਜ ਛੁੱਟੀ ਦਾ ਦਿਨ ਹੈ, ਅੱਜ ਤੁਹਾਡੇ ਆਰਾਮ ਕਰਨ ਦਾ ਦਿਨ ਹੈ। ਤੁਸੀਂ ਸਾਰੇ ਜਣੇ ਆਪਣੇ ਕਾਰੋਬਾਰ ਕਬੀਲਦਾਰੀਆਂ ਛੱਡ ਕੇ ਤੁਸੀਂ ਕਾਂਗਰਸ ਪਾਰਟੀ ਦੀ ਸਭਾ ਦੇ ਵਿੱਚ ਇਕੱਠੇ ਹੋਏ। ਮੈਂ ਇਸ ਲਈ ਤੁਹਾਡਾ ਸਾਰਿਆਂ ਦਾ ਬੜਾ ਹੀ ਮਮਨੂਨ ਤੇ ਮਸ਼ਕੂਰ ਹਾਂ। ਹਾਜ਼ਰੀਨ, ਮੈਂ ਕਾਂਗਰਸ ਪਾਰਟੀ ਦਾ ਨੁਕਤੇ ਨਜ਼ਰ ਬਿਆਨ ਕਰਨ ਵਾਸਤੇ ਅੱਜ ਤੁਹਾਡੇ ਕੋਲੇ ਆਇਆ ਸੀ ਔਰ ਮੈਨੂੰ ਬੜੇ ਲੋਕ ਇਹ ਸਵਾਲ ਕਰ ਦਿੰਦੇ ਹੈ ਕਿ ਕਾਂਗਰਸ ਪਾਰਟੀ ਨੇ ਸਾਡਾ ਕੀ ਕੀਤਾ, ਕਾਂਗਰਸ ਪਾਰਟੀ ਨੂੰ ਅਸੀਂ ਵੋਟਾਂ ਕਿਉਂ ਪਾ ਦਈਏ? ਔਰ ਮੇਰਾ ਤਾਂ ਇੱਕ ਬੜਾ ਸਾਦਾ ਜਿਹਾ ਜਵਾਬ ਹੁੰਦਾ ਹੈ ਕਿ ਇਸ ਕਰਕੇ ਵੀ ਪਾ ਸਕਦੇ ਹਾਂ ਕਿ ਜਿਹੜਾ ਵੋਟ ਪਾਉਣ ਦਾ ਅਧਿਕਾਰ ਸਾਡੀ ਕੌਮ ਨੂੰ ਲੈ ਕੇ ਦਿੱਤਾ ਹੈ, ਇਹ ਕਾਂਗਰਸ ਪਾਰਟੀ ਨੇ ਲੈ ਕੇ ਦਿੱਤਾ, ਇਸ ਕਰਕੇ ਵੀ ਵੋਟ ਪੈ ਸਕਦੀ ਹੈ। ਔਰ ਤੁਸੀਂ ਜੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਤਰੱਕੀ ਦੇ ਮਨਸੂਬੇ ਤੁਹਾਨੂੰ ਨਜ਼ਰ ਆਉਂਦੇ ਹੈ, ਉਹ ਕਾਂਗਰਸ ਪਾਰਟੀ ਦੀ ਕੋਸ਼ਿਸ਼ ਤੇ ਕਾਵਿਸ਼ ਹੈ। ਭਾਖੜਾ ਡੈਮ ਚਲੇ ਜਾਓ, ਚੰਡੀਗੜ੍ਹ ਸ਼ਹਿਰ ਚਲੇ ਜਾਓ, ਪੀਜੀਆਈ ਹਸਪਤਾਲ ਚਲੇ ਜਾਓ, All India Institute of Medical Sciences ਚਲੇ ਜਾਓ, ਉੱਥੋਂ ਕੋਈ ਇੱਟ ਪੱਟ ਲਿਆ ਜੇ, ਭਾਖੜਾ ਡੈਮ ਤੇ ਕੋਈ ਇੱਟ ਪਈ ਹੋਊਗੀ, ਇੱਟ ਪੱਟ ਲਿਆ ਜੇ, ਉਹ ਇੱਟ ਤੇ ਤੁਹਾਨੂੰ ਕਾਂਗਰਸ ਪਾਰਟੀ ਦਾ ਹਵਾਲਾ ਮਿਲੂਗਾ। ਬਾਰਾਂ ਲੱਖ ਪਿੰਡ ਸੀ ਹਿੰਦੁਸਤਾਨ ਦਾ, ਪਿੰਡਾਂ 'ਚ ਬਿਜਲੀ ਨਹੀਂ ਹੁੰਦੀ ਸੀ। ਹਜ਼ਾਰਾਂ ਸ਼ਹਿਰ ਸੀ ਹਿੰਦੁਸਤਾਨ ਦੇ, ਸਿਰਫ ਤੇਰਾਂ ਸ਼ਹਿਰਾਂ ਦੇ ਵਿੱਚ, ਉਹ ਵੀ ਸਾਰੇ ਸ਼ਹਿਰ 'ਚ ਨਹੀਂ, ਕਿਸੇ ਥੋੜੇ ਜਿਹੇ ਹਿੱਸੇ 'ਚ ਬਿਜਲੀ ਹੁੰਦੀ ਸੀ। ਅੱਜ ਬਾਰਾਂ ਲੱਖ ਪਿੰਡਾਂ 'ਚ ਬਿਜਲੀ ਆਈ ਹੈ, ਇਹ ਕਾਂਗਰਸ ਪਾਰਟੀ ਦੀ ਕੋਸ਼ਿਸ਼ ਹੈ। ਆਈਆਈਟੀਜ਼ ਬਣੀਆਂ, ਸਟੀਲ ਪਲਾਂਟ ਬਣੇ, ਨਹਿਰਾਂ ਆਈਆਂ, ਸੜਕਾਂ ਬਣੀਆਂ, ਇੰਜੀਨੀਅਰਿੰਗ ਕਾਲਜ ਬਣੇ, ਇਹ ਸਭ ਕਾਂਗਰਸ ਪਾਰਟੀ ਦੀ ਕੋਸ਼ਿਸ਼ ਹੈ। ਇਨਸਾਨ ਦੀ ਯਾਦਾਸ਼ਤ ਬੜੀ ਘੱਟ ਹੈ। ਅੱਜ ਕਿੰਨੇ ਲੋਕਾਂ ਨੂੰ ਪਤਾ ਹੋਣਾ ਸਾਰੇ ਜਿਹੜੇ ਰਿਟਾਇਰ ਅਫਸਰ ਹੈ, ਉਹਨਾਂ ਨੂੰ ਵੀ, ਉਹ ਵੀ ਇੱਥੇ ਬੈਠੇ ਆ, ਪਰ ਕਿੰਨੇ ਨੂੰ ਪਤਾ ਹੋਣਾ ਜਦੋਂ ਉੱਨੀ ਸੌ ਸੰਤਾਲੀ ਜਦੋਂ ਅੰਗਰੇਜ਼ ਗਿਆ ਸੀ ਔਰ ਸਾਡੇ ਕੋਲੇ ਪੈਸੇ ਨਹੀਂ ਹੁੰਦੇ ਸੀ ਸਰਕਾਰ ਕੋਲੇ, ਤੇ ਜਿਹੜੇ ਆ ਸਰਕਾਰੀ ਕਾਗਜ਼ ਹੈ, ਸਰਕਾਰੀ ਕਾਗਜ਼ਾਂ 'ਚ ਆ ਨੱਥੀ ਕਰਨ ਵਾਸਤੇ ਆ ਪਿੰਨ ਲੱਗੀ ਹੈ, ਤੇ ਪਿੰਨ ਖਰੀਦਣ ਦੇ ਪੈਸੇ ਨਹੀਂ ਸੀਗੇ ਜਦੋਂ ਇਹ ਮੁਲਕ ਮਿਲਿਆ ਸੀ। ਔਰ ਜਿਹੜੇ ਸਰਕਾਰੀ ਅਫਸਰ ਹੁੰਦੇ ਸੀ, ਕਿੱਕਰਾਂ ਹੁੰਦੀਆਂ ਸੀ, ਕਿੱਕਰਾਂ ਦੇ ਥੱਲੇ ਜਾਂਦੇ, ਸੂਲਾਂ, ਕਿੱਕਰਾਂ ਦੀਆਂ ਸੂਲਾਂ ਐਡੀਆਂ ਐਡੀਆਂ ਹੁੰਦੀਆਂ, ਉਹ ਕੰਡੇ ਚੁੱਕ ਕੇ ਲਿਆਉਂਦੇ ਤੇ ਕੰਡਿਆਂ ਨਾਲ ਕਾਗਜ਼ ਨੱਥੀ ਹੁੰਦੇ ਸੀਗੇ ਤੇ ਫਿਰ ਗਵਰਨਮੈਂਟ ਚੱਲਦੀ ਸੀਗੀ। ਉਹ ਉਹੀ ਕਾਂਗਰਸ ਹੈ ਜਿਹਨੇ ਸੂਲਾਂ ਤੋਂ ਸ਼ੁਰੂ ਕੀਤਾ ਤੇ ਫਿਰ ਹਿੰਦੁਸਤਾਨ ਨੂੰ ਐਟਮੀ ਤਾਕਤ ਬਣਾਇਆ। ਜੇ ਐਟਮ ਬੰਬ ਆਇਆ, ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਅੱਜ ਹਿੰਦੁਸਤਾਨ ਦੇ ਬਾਰਡਰ ਤੇ, ਚੀਨ ਦੇ ਬਾਰਡਰ ਤੇ ਕਸ਼ੀਦਗੀ ਚੱਲ ਰਹੀ ਹੈ। ਪੰਜਾਹ ਹਜ਼ਾਰ ਬੱਚਾ ਸਾਡਾ ਬਾਰਡਰ ਤੇ ਬੈਠਾ ਹੈ ਹਿੰਦੁਸਤਾਨ ਦੀ ਦਿਫਾ ਦੇ ਵਿੱਚ। ਤੁਹਾਡਾ ਕੀ ਖਿਆਲ ਹੈ, ਚੀਨ ਹਮਲਾ ਕਿਉਂ ਨਹੀਂ ਕਰ ਰਿਹਾ ਭਾਰਤ ਤੇ? ਚੀਨ ਹਮਲਾ ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਚੀਨ ਨੂੰ ਪਤਾ ਹੈ ਕਿ ਭਾਰਤ ਕੋਲੇ ਐਟਮ ਬੰਬ ਹੈ, ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਸੋ ਮੈਂ ਤਾਂ ਇਸ ਕਰਕੇ ਅੱਜ ਤੁਹਾਡੇ ਕੋਲੇ ਆਇਆ ਸੀ ਕਿ ਇਹ ਤਾਂ ਠੀਕ ਹੈ, ਅੱਜ ਕੱਲ ਵੈਸੇ ਤਾਂ ਬੰਦੇ ਦੀ ਯਾਦਾਸ਼ਤ ਵੀ ਬੜੀ ਘੱਟ ਹੁੰਦੀ ਹੈ, ਸਾਡੀ ਆਪਣੀ ਔਲਾਦ ਵੀ ਸਾਨੂੰ ਕਹਿ ਦਿੰਦੀ ਹੈ ਵੀ ਡੈਡੀ ਨੇ ਸਾਡਾ ਕੀ ਕੀਤਾ, ਐਵੇਂ ਟਾਈਮ ਵੇਸਟ ਹੀ ਕੀਤਾ। ਉਹਨਾਂ ਨੂੰ ਕੀ ਪਤਾ ਹੈ ਵੀ ਕਿਵੇਂ ਔਖੇ ਹੋ ਕੇ ਬੱਚੇ ਪੜ੍ਹਾਉਂਦੇ ਆ ਮਾਂ-ਬਾਪ, ਕਬੀਲਦਾਰੀਆਂ ਕਿਵੇਂ ਔਖੇ ਹੋ ਕੇ ਚੱਲਦੀਆਂ, ਕਿਵੇਂ ਪਰਵਰਿਸ਼ ਹੁੰਦੀ ਹੈ। ਸੋ ਜੋ ਕਾਂਗਰਸ ਨੇ ਸੱਤਰ ਸਾਲ 'ਚ ਕੀਤਾ ਹੈ, ਇਹ ਤਾਂ ਠੀਕ ਹੈ ਜ਼ਮਾਨਾ ਬਦਲ ਗਿਆ, ਜ਼ਮਾਨੇ ਦੀ ਰਫ਼ਤਾਰ ਬਦਲ ਗਈ, ਪਰ ਕਾਂਗਰਸ ਪਾਰਟੀ ਦੀ ਜਿਹੜੀ ਕੋਸ਼ਿਸ਼ ਹੈ ਇਹਨੂੰ ਹਿੰਦੁਸਤਾਨ ਦੇ ਲੋਕ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਔਰ ਅੱਜ ਵੀ ਭਾਵੇਂ ਸਿਆਸੀ ਬਿਆਨੀਆ ਜਿਹੜਾ ਉਹ ਤੁਸੀਂ ਮੁਲਕ 'ਚ ਦੇਖਦੇ ਹੋ, ਮੁਲਕ ਦਾ ਬਿਆਨੀਆ ਹੈ ਕਿ ਔਰ ਜਿਹੜੇ ਲੋਕ ਮੁਲਕ ਚਲਾ ਰਹੇ ਹੈ, ਇਹ ਲੋਕਾਂ ਨੂੰ ਜ਼ਾਤ, ਬਿਰਾਦਰੀ, ਧਰਮ, ਮਜ਼ਹਬ, ਨਸਲ, ਇਲਾਕਾ, ਰੰਗ, ਇਹਦੀ ਬਿਨਾ ਤੇ ਲੋਕਾਂ ਦੇ ਮਨਾਂ 'ਚ ਤਾਸੁਬ ਪੈਦਾ ਕਰਕੇ ਵਕਤੀ ਤੌਰ ਤੇ ਤਾਂ ਹੋ ਸਕਦਾ ਇਹਨਾਂ ਨੂੰ ਕੋਈ ਫਾਇਦਾ ਮਿਲ ਜੇ, ਪਰ ਲੰਬੇ ਸਮੇਂ 'ਚ ਸਾਡੇ ਦੇਸ਼ ਨੂੰ ਕਮਜ਼ੋਰ ਕਰ ਦੂਗਾ। ਔਰ ਲੰਬੇ ਸਮੇਂ ਦੇ ਵਿੱਚ ਜੋ ਕਾਂਗਰਸ ਪਾਰਟੀ ਦੀ ਸੋਚ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਮੈਂ ਭਾਵੇਂ ਕਿੰਨਾ ਵੀ ਤਗੜਾ ਹੋਵਾਂ, ਮੈਂ ਕਿੰਨਾ ਵੀ ਤੰਦਰੁਸਤ ਹੋਵਾਂ, ਜੇ ਮੇਰੀ ਅੱਖ ਦੁਖਦੀ ਹੈ ਤਾਂ ਮੈਂ ਬਿਮਾਰ ਹਾਂ, ਜੇ ਮੇਰਾ ਗੋਡਾ ਦੁਖਦਾ ਹੈ ਤਾਂ ਮੈਂ ਬਿਮਾਰ ਹਾਂ। ਇਸ ਕਰਕੇ ਦੋਸਤੋ, ਮੈਂ ਤਾਂ ਅੱਜ ਤੁਹਾਡੇ ਕੋਲੇ ਆਇਆ ਸੀ ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ ਜਾ ਰਹੇ ਹੈ ਔਰ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ ਵਿੱਚ ਮੈਂ ਤਾਂ ਤੁਹਾਨੂੰ ਇਹੀ ਕਹਾਂਗਾ ਕਿ ਭੈਣ ਪ੍ਰਵੀਨ ਜਿਹੜੇ ਹੈ, ਉਹਨਾਂ ਨੂੰ ਪਾਰਟੀ ਨੇ ਫੈਸਲਾ ਕੀਤਾ ਹੈ ਨਾਮਜ਼ਦ ਕਰਨ ਦਾ। ਇਹ ਤਾਂ ਹੋ ਸਕਦਾ ਹੈ ਕਿ ਸ਼ਾਇਦ ਮੈਥੋਂ ਜ਼ਿਆਦਾ ਤੁਸੀਂ ਇਹਨਾਂ ਨੂੰ ਜਾਣਦੇ ਹੋ, ਮੈਥੋਂ ਜ਼ਿਆਦਾ ਤੁਸੀਂ ਪਵਨ ਨੂੰ ਜਾਣਦੇ ਹੋ, ਔਰ ਪਵਨ ਸਾਹਿਬ ਮੇਰੇ ਮਿੱਤਰ ਹੈ ਔਰ ਮੈਨੂੰ ਲੱਗਦਾ ਕਿ ਸੈਂਕੜੇ ਵਾਰੀ, ਸੈਂਕੜੇ ਵੀ ਕਈ ਹਜ਼ਾਰਾਂ ਵਾਰੀ ਇਹਨਾਂ ਦਾ ਮੈਨੂੰ ਟੈਲੀਫੋਨ ਗਿਆ ਹੋਣਾ ਹੈ, ਸੈਂਕੜੇ ਵਾਰੀ ਇਹਨਾਂ ਨੇ ਕੋਈ ਕੰਮ ਕਿਹਾ ਹੋਣਾ ਹੈ, ਪਰ ਜਦੋਂ ਵੀ ਕੋਈ ਕੰਮ ਕਿਹਾ ਇਹਨਾਂ ਨੇ ਕਦੀ ਆਪਦੀ ਜ਼ਾਤ ਦੀ ਖਾਤਰ, ਆਪਣੇ ਪਰਿਵਾਰ ਦੀ ਖਾਤਰ ਨਹੀਂ ਕਿਹਾ। ਹਮੇਸ਼ਾ ਕਿਸੇ ਨਾ ਕਿਸੇ ਬੰਦੇ ਦੀ ਖਾਤਰ, ਕਿਸੇ ਬਦਲੀ ਦੀ ਖਾਤਰ, ਕਿਸੇ ਮੁਹੱਲੇ ਦੇ ਕੰਮ ਦੀ ਖਾਤਰ, ਕਿਸੇ ਪਾਰਕ ਦੀ ਖਾਤਰ, ਕਿਸੇ ਮੰਦਿਰ ਦੀ ਖਾਤਰ, ਕਿਸੇ ਧਰਮਸ਼ਾਲਾ ਦੀ ਖਾਤਰ। ਔਰ ਇਸ ਕਿਸਮ ਦੇ ਜਿਹੜੇ ਲੋਕ ਹੈ, ਇਹ ਜਦੋਂ ਅੱਗੇ ਆਉਣਗੇ ਤਾਂ ਮੈਨੂੰ ਲੱਗਦਾ ਇਹਦੇ ਨਾਲ ਸਾਡੀ ਪਾਰਟੀ ਮਜ਼ਬੂਤ ਹੋਏਗੀ। ਔਰ ਮੈਂ ਕੋਈ ਬਹੁਤੀਆਂ ਲੰਮੀਆਂ ਦਲੀਲਾਂ ਤਾਂ ਨਹੀਂ ਅੱਜ ਪੇਸ਼ ਕਰਾਂਗਾ, ਇੰਨਾ ਜ਼ਰੂਰ ਕਹਿ ਸਕਦਾ ਹਾਂ ਕਿ ਆ ਜਿਹੜੇ ਜਿਸ ਮੁਹੱਲੇ 'ਚ ਆਪਾਂ ਬੈਠੇ ਹਾਂ, ਤੁਸੀਂ ਬੜੀਆਂ ਆਸਾਂ ਨਾਲ, ਬੜੀਆਂ ਉਮੀਦਾਂ ਨਾਲ ਕਾਂਗਰਸ ਪਾਰਟੀ ਦੇ ਸਿਰ ਤੇ ਹੱਥ ਰੱਖਿਆ।